Punjab ਦੀ ਰਾਜਧਾਨੀ ਚੰਡੀਗੜ੍ਹ ਹੁਣ ਕ੍ਰਾਈਮ ਕੈਪੀਟਲ ਵੀ ਬਣਦੀ ਜਾ ਰਹੀ ਹੈ। ਲਗਾਤਾਰ ਅਪਰਾਧ ਵਿੱਚ ਇਜ਼ਾਫਾ ਹੋ ਰਿਹਾ ਹੈ ਤੇ ਤਾਜ਼ੀਆਂ ਤਸਵੀਰਾਂ ਸਾਹਮਣੇ ਆਈਆਂ ਨੇ Sector38 ਤੋਂ, ਕਿਸ ਤਰੀਕੇ ਦੇ ਨਾਲ ਇੱਕ ਮਹਿਲਾ ਦੇ ਗਲ ਵਿੱਚੋਂ ਚੈਨੀ ਖੋਹ ਕੇ ਮੋਟਰਸਾਈਕਲ ਸਵਾਰ ਨੌਜਵਾਨ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਇਹ ਸੀਸੀਟੀਵੀ ਤਸਵੀਰਾਂ ਇਸ ਵਕਤ ਖੂਬ ਵਾਇਰਲ ਵੀ ਹੋ ਰਹੀਆਂ ਨੇ ਔਰ ਸਾਫ਼ ਤੌਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਚਿੰਨ੍ਹ ਵੀ ਲੱਗ ਰਿਹਾ ਹੈ ਕਿ ਜੇਕਰ ਰਾਜਧਾਨੀ ਹੀ ਸੁਰੱਖਿਅਤ ਨਹੀਂ ਤਾਂ ਬਾਕੀ ਪੰਜਾਬ ਦਾ ਕੀ ਹਾਲ ਹੋਵੇਗਾ। ਜਿੱਥੋਂ ਪੂਰਾ ਪੰਜਾਬ ਚੱਲਦਾ, ਜਿੱਥੋਂ ਪੂਰੇ ਪੰਜਾਬ ਦੀ ਸਰਕਾਰ ਚੱਲਦੀ ਆ, ਉਹ ਇਲਾਕਾ ਹੀ ਸੁਰੱਖਿਅਤ ਨਹੀਂ ਹੈ ਤਾਂ ਬਾਕੀ ਪੰਜਾਬ ਦੇ ਕੀ ਹਾਲਾਤ ਹੋਣਗੇ, ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੇ ਕਿਸ ਤਰੀਕੇ ਦੇ ਨਾਲ ਸੀਸੀਟੀਵੀ ਦੇ ਵਿੱਚ ਹੁਣ ਦੇਖੋ ਸਵੇਰ ਦੀਆਂ ਤਸਵੀਰਾਂ, ਇਸੇ ਲਈ ਲੋਕ ਵੀ ਸਵਾਲੀਆ ਨਿਸ਼ਾਨ ਲਗਾ ਰਹੇ ਨੇ, ਪ੍ਰਸ਼ਨ ਚਿੰਨ੍ਹ ਲਗਾ ਰਹੇ ਨੇ ਕਿ ਹੁਣ ਸਵੇਰ ਦੀ ਸੈਰ ਕਰਨਾ ਵੀ ਔਖਾ ਹੋ ਗਿਆ ਹੈ, ਕਿ ਹੁਣ ਸੈਰ ਕਰਨਾ ਵੀ ਗੁਨਾਹ ਹੋ ਗਿਆ ਹੈ, ਕਿ ਲੋਕ ਹੁਣ ਸੈਰ ਵੀ ਨਾ ਕਰਨ, ਕਿ ਬਜ਼ੁਰਗ ਆਪਣੇ ਘਰਾਂ ਦੇ ਵਿੱਚ ਡੱਕੇ ਰਹਿਣ, ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੈ। ਕਿਉਂ? ਕਿਉਂਕਿ ਲਗਾਤਾਰ ਐਸੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਲੋਕ ਆਪਣੇ ਘਰਾਂ ਦੇ ਵਿੱਚੋਂ ਜਿਵੇਂ ਹੀ ਬਾਹਰ ਨਿਕਲਦੇ ਨੇ ਤਾਂ ਉਹਨਾਂ ਨੂੰ ਡਰ ਲੱਗਦਾ ਹੈ ਕਿ ਕੋਈ ਉਹਨਾਂ ਨੂੰ ਲੁੱਟ ਨਾ ਲਵੇ, ਕਿਤੇ ਉਹਨਾਂ ਦੇ ਨਾਲ ਕੋਈ ਹਾਦਸਾ ਨਾ ਹੋ ਜਾਵੇ। ਲੇਕਿਨ ਆਏ ਦਿਨ ਐਸੀਆਂ ਖਬਰਾਂ, ਐਸੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇਹਨਾਂ ਦਾ ਰਿਜ਼ਲਟ ਕੀ ਹੋਣਾ ਚਾਹੀਦਾ? ਇਸ ਤਸਵੀਰਾਂ ਤਾਂ ਸਾਹਮਣੇ ਆ ਗਈਆਂ, ਲੇਕਿਨ ਇਹਨਾਂ ਤਸਵੀਰਾਂ ਨੂੰ ਅੰਜਾਮ ਦੇਣ ਵਾਲੇ ਸ਼ਖਸ ਬਹੁਤ ਘੱਟ ਮੀਡੀਆ ਦੇ ਅੱਗੇ ਆਉਂਦੇ ਨੇ। ਪੁਲਿਸ ਬਹੁਤ ਘੱਟ ਮਾਮਲਿਆਂ ਦੇ ਵਿੱਚ ਦੱਸਦੀ ਹੈ ਕਿ ਆਹ ਦੇਖੋ, ਆਹ ਚੋਰੀ ਹੋਈ ਸੀ ਤੇ ਇੰਨੇ ਦਿਨਾਂ ਦੇ ਵਿੱਚ ਅਸੀਂ ਇੰਨੇ ਦਿਨਾਂ ਦੇ ਵਿੱਚ ਮਾਮਲਾ ਸੋਲਵ ਕਰਤਾ, ਆ ਇੱਥੇ ਕਤਲ ਹੋਇਆ ਸੀ, ਇੰਨੇ ਦਿਨਾਂ ਦੇ ਵਿੱਚ ਅਸੀਂ ਹੱਲ ਕਰ ਦਿੱਤਾ। ਐਸੀਆਂ ਤਸਵੀਰਾਂ ਨਹੀਂ ਆਉਂਦੀਆਂ, ਲੇਕਿਨ ਸਿਰਫ ਇੱਕ ਹੀ ਪੱਖ ਸਾਹਮਣੇ ਆਉਂਦਾ ਹੈ ਜੋ ਕਿ ਇਸ ਵਕਤ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ। ਆ ਦੇਖੋ, ਸਵੇਰੇ ਸਵੇਰੇ ਤੜਕਸਾਰ ਕਿਵੇਂ ਇੱਕ ਮਹਿਲਾ ਆਪਣੇ ਘਰ ਦੇ ਬਾਹਰ ਸੈਰ ਕਰ ਰਹੀ ਹੁੰਦੀ ਹੈ ਔਰ ਟਾਈਮ ਵੀ ਹਾਲੇ ਸੱਤ ਵੀ ਨਹੀਂ ਵੱਜੇ, ਪੌਣੇ ਸੱਤ ਵਜੇ ਦਾ ਸਮਾਂ। ਮੋਟਰਸਾਈਕਲ ਸਵਾਰ ਨੌਜਵਾਨ ਆਉਂਦੇ ਨੇ, ਅੱਗੇ ਮੋਟਰਸਾਈਕਲ ਤੇ ਦੇਖੋ ਇੱਕ ਨੌਜਵਾਨ ਖੜਾ ਹੈ, ਦੂਸਰਾ ਉੱਤਰ ਜਾਂਦਾ ਹੈ। ਉਹ ਚੈਨੀ ਖੋਹ ਕੇ ਲਿਆਇਆ, ਪਿੱਛੇ ਭੱਜ ਕੇ ਆ ਕੇ ਬੈਠ ਗਿਆ ਤੇ ਮੌਕੇ ਤੋਂ ਫਰਾਰ ਹੋ ਗਿਆ। ਜਿਹੜਾ ਨੌਜਵਾਨ ਮੋਟਰਸਾਈਕਲ ਚਲਾ ਰਿਹਾ ਹੈ, ਹੈਲਮਟ ਪਾਇਆ ਹੋਇਆ ਤਾਂ ਕਿ ਮੂੰਹ ਲੁਕਿਆ ਰਹੇ। ਇਸ ਬੰਦੇ ਨੇ ਹੈਲਮਟ ਇਸ ਲਈ ਨਹੀਂ ਪਾਇਆ ਕਿ ਆਪਣੇ ਜੀਵਨ ਦੀ ਸੁਰੱਖਿਆ ਹੋਵੇ, ਇਸ ਨੇ ਇਸ ਕਰਕੇ ਪਾਇਆ ਕਿ ਮੈਂ ਕ੍ਰਾਈਮ ਨੂੰ ਕੰਡਕਟ ਕਰਨਾ ਹੈ ਤੇ ਮੇਰੀ ਪਛਾਣ ਨਾ ਉਜਾਗਰ ਹੋਵੇ। ਤੇ ਨਾਲ ਹੀ ਪਿੱਛੇ ਜਿਹੜਾ ਸ਼ਖਸ ਹੈ ਉਸਨੇ ਆਪਣਾ ਮੂੰਹ ਪੂਰੇ ਤਰੀਕੇ ਨਾਲ ਢੱਕਿਆ ਹੋਇਆ ਹੈ, ਕਿਉਂਕਿ ਪਤਾ ਹੁੰਦਾ ਕਿ ਅੱਜ ਕੱਲ੍ਹ ਤਾਂ ਥਾਂ ਥਾਂ ਦੇ ਉੱਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਜਿਸ ਗਲੀ ਮੁਹੱਲੇ ਇਲਾਕੇ 'ਚ ਚੋਰੀ ਕਰਨ ਜਾ ਰਹੇ ਨੇ ਉੱਥੇ ਵੀ ਸੀਸੀਟੀਵੀ ਲੱਗੇ ਹੋਣਗੇ। ਇਸੇ ਕਰਕੇ ਚੋਰ ਵੀ ਪੂਰੀ ਤਿਆਰੀ ਦੇ ਨਾਲ ਆਏ ਸੀ ਔਰ ਆਪਣਾ ਮੂੰਹ ਵਗੈਰਾ ਢੱਕ ਕੇ ਆਏ ਸੀ। ਲੇਕਿਨ ਇਹ ਪੂਰੀਆਂ ਤਸਵੀਰਾਂ ਇੱਕ ਘਰ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ ਤੇ ਉਹੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਇਸੇ ਲਈ ਅਸੀਂ ਸਵਾਲ ਵੀ ਪੁੱਛ ਰਹੇ ਹਾਂ ਕਿ ਹੁਣ ਸਵੇਰ ਦੀ ਸੈਰ ਕਰਨਾ ਵੀ ਗੁਨਾਹ ਹੋ ਗਿਆ, ਕਿ ਲੋਕ ਹੁਣ ਆਪਣੇ ਘਰਾਂ ਦੇ ਵਿੱਚ ਬੈਠੇ ਰਹਿਣ? ਪੰਜਾਬ ਜਾਂ ਫਿਰ ਜੇਕਰ ਆਪਾਂ ਗੱਲ ਕਰੀਏ ਹੋਰ ਵੀ ਦੇਸ਼ ਦੇ ਸੂਬਿਆਂ ਦੀ, ਐਸੇ ਹੀ ਹਾਲਾਤ ਲਗਾਤਾਰ ਸਾਹਮਣੇ ਆਉਂਦੇ ਨੇ। ਥਾਂ ਥਾਂ ਦੇ ਉੱਤੋਂ ਚੋਰੀ ਦੀਆਂ ਵਾਰਦਾਤਾਂ, ਲੁੱਟ ਦੀਆਂ ਔਰ ਡਕੈਤੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ, ਲੇਕਿਨ ਹੱਲ ਕਿੰਨੀਆਂ ਕੁ ਹੁੰਦੀਆਂ ਨੇ, ਕਈ ਕਈ ਸਾਲ ਲੱਗ ਜਾਂਦੇ ਨੇ, ਫਿਰ ਉਹ ਹੱਲ ਹੁੰਦੀਆਂ ਨੇ ਜਾਂ ਨਹੀਂ ਇਹ ਵੀ ਨਹੀਂ ਪਤਾ ਚੱਲਦਾ। ਲੇਕਿਨ ਆਹ ਤਸਵੀਰਾਂ ਕਿਸ ਤਰੀਕੇ ਦੇ ਨਾਲ ਡਰਾ ਦੇਣ ਵਾਲੀਆਂ ਤਸਵੀਰਾਂ ਨੇ, ਖਾਸ ਕਰਕੇ ਜਿਹੜੇ ਉਮਰ ਦਰਾਜ਼ ਲੋਕ ਨੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਾਵਧਾਨ ਹੋਣ ਦੀ ਲੋੜ ਹੈ।
ਕਿਉਂਕਿ ਜਦੋਂ ਵੀ ਉਹ ਆਪਣੇ ਘਰਾਂ ਚੋਂ ਨਿਕਲਦੇ ਨੇ, ਇੱਕ ਤਾਂ ਚੋਰ ਲੁਟੇਰਿਆਂ ਨੂੰ ਪਤਾ ਹੁੰਦਾ ਕਿ ਇਹ ਇੱਕ ਜੀਵਨ ਦੇ ਉਸ ਪੜਾਅ ਦੇ ਉੱਤੇ ਨੇ ਕਿ ਇਹ ਬਹੁਤ ਛੇਤੀ ਰਿਐਕਟ ਨਹੀਂ ਕਰ ਪਾਣਗੇ, ਸਾਡੇ ਪਿੱਛੇ ਦੌੜ ਨਹੀਂ ਲਗਾ ਪਾਣਗੇ ਜਾਂ ਫਿਰ ਸਾਡੇ ਨਾਲ ਹੱਥੋਂ ਪਾਈ ਨਹੀਂ ਕਰ ਪਾਣਗੇ, ਕਿਉਂਕਿ ਇੱਕ ਉਮਰ ਦਾ ਤਕਾਜ਼ਾ ਹੁੰਦਾ ਹੈ। ਜਦੋਂ ਬੰਦਾ ਪੰਤਾਲੀ ਪੰਜਾਹ ਸਾਲ ਤੋਂ ਉੱਤੇ ਹੋ ਜਾਂਦਾ, ਫਿਰ ਉਹਦੀ ਸਰੀਰਕ ਖਮਤਾ ਘਟ ਜਾਂਦੀ ਹੈ, ਰਿਐਕਸ਼ਨ ਦੀ ਵੀ ਘਟ ਜਾਂਦੀ ਹੈ, ਉਸ ਤੋਂ ਬਾਅਦ ਜੋ ਐਕਸ਼ਨ ਤੋਂ ਬਾਅਦ ਰਿਐਕਸ਼ਨ ਕਰਨਾ ਉਹਦੀ ਘਟ ਜਾਂਦੀ ਹੈ। ਇਸੇ ਗੱਲ ਦਾ ਫਾਇਦਾ ਚੋਰ ਲੁਟੇਰੇ ਚੱਕਦੇ ਨੇ ਤੇ ਇਸੇ ਕਰਕੇ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਅਕਸਰ ਅਸੀਂ ਦੇਖਿਆ ਮਹਿਲਾਵਾਂ ਬੈਠੀਆਂ ਹੁੰਦੀਆਂ ਨੇ ਆਪਣੇ ਘਰ ਦੇ ਦਹਲੀਜ਼ ਦੇ ਉੱਤੇ, ਤਾਂ ਚੋਰ ਲੁਟੇਰੇ ਆਉਂਦੇ ਨੇ, ਉਹਨਾਂ ਦੇ ਕੰਨਾਂ ਦੇ ਵਿੱਚੋਂ ਬਾਲੀਆਂ ਖੋਹ ਕੇ ਚਲੇ ਜਾਂਦੇ ਨੇ। ਇਹ ਵੀ ਨਹੀਂ ਪਤਾ ਕਿ ਉਹ ਮਹਿਲਾਵਾਂ ਦੇ ਪੂਰੇ ਦੇ ਪੂਰੇ ਕੰਨ ਪਾੜ ਜਾਂਦੇ ਨੇ। ਕਾਫੀ ਜ਼ਿਆਦਾ ਉਹਨਾਂ ਨੂੰ ਡਾਕਟਰੀ ਦੇ ਕੋਲ ਜਾਂ ਜਾਣਾ ਪੈਂਦਾ, ਪੀੜਾ ਸਹਿਣੀ ਪੈਂਦੀ ਹੈ, ਕਾਫੀ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ, ਕਈ ਕਈ ਮਹੀਨੇ ਇਲਾਜ ਚੱਲਦਾ, ਉਹ ਤਾਂ ਖੋਹ ਕੇ ਚਲੇ ਜਾਂਦੇ ਨੇ। ਔਰ ਇਹ ਵੀ ਚੋਰਾਂ ਨੂੰ ਨਹੀਂ ਪਤਾ ਹੁੰਦਾ ਕਿ ਜਿਹੜੀਆਂ ਉਹ ਬਾਲੀਆਂ ਨੂੰ ਸੋਨੇ ਦੀਆਂ ਸਮਝ ਕੇ ਜਾ ਰਹੇ ਨੇ ਕਿ ਵਾਕਈ ਉਹ ਸੋਨੇ ਦੀਆਂ ਨੇ ਜਾਂ ਫਿਰ ਸੋਨੇ ਦਾ ਪਾਣੀ ਹੀ ਚੜਾਇਆ ਹੋਇਆ, ਲੇਕਿਨ ਉਹਨਾਂ ਨੂੰ ਤਾਂ ਸਿਰਫ ਇੰਨਾ ਪਤਾ ਹੁੰਦਾ ਕਿ ਅਸੀਂ ਬਾਲੀਆਂ ਖੋਹ ਕੇ ਭੱਜ ਜਾਈਏ, ਬਾਅਦ ਚੋਂ ਚੈੱਕ ਕਰਾਂਗੇ ਵੀ ਇਹ ਲੱਖ ਦੀਆਂ ਨੇ ਜਾਂ ਕੱਖ ਦੀਆਂ ਨੇ। ਇਹ ਕੁਝ ਨਹੀਂ ਦੇਖਦੇ ਕਿ ਪਿੱਛੇ ਪਿੱਛੇ ਕਿਸੇ ਦਾ ਕਿੰਨਾ ਨੁਕਸਾਨ ਹੋ ਸਕਦਾ ਹੈ। ਹੁਣ ਆ ਫੇਰ ਤੁਸੀਂ ਤਸਵੀਰਾਂ ਚੰਡੀਗੜ੍ਹ ਦੇ Sector thirty-eight ਸੀ ਦੀਆਂ, ਅਠੱਤੀ ਸੀ ਦੀਆਂ ਦੇਖ ਰਹੇ ਹੋ, ਕਿਵੇਂ ਇੱਕ ਮਹਿਲਾ ਸਵੇਰ ਸਮੇਂ ਸੈਰ ਕਰ ਰਹੀ ਹੁੰਦੀ ਆ, ਪੌਣੇ ਸੱਤ ਵਜੇ ਦਾ ਸਮਾਂ ਹੁੰਦਾ ਹੈ, ਲੁਟੇਰੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ, ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਹੁਣ ਇਹ ਚੈਨ ਸੋਨੇ ਦੀ ਹੈ, ਚਾਂਦੀ ਦੀ ਹੈ ਜਾਂ ਫਿਰ ਚਾਂਦੀ ਜਾਂ ਫਿਰ ਸੋਨੇ ਦਾ ਸਿਰਫ ਪਾਣੀ ਚੜਾਇਆ ਹੋਇਆ ਸੀ, ਕੁਝ ਨਹੀਂ ਪਤਾ। ਚੋਰਾਂ ਨੇ ਤਾਂ ਆਪਣਾ ਕੰਮ ਕਰਨਾ ਸੀ, ਕਰਕੇ ਫਰਾਰ ਹੋ ਗਏ। ਹੁਣ ਰਹਿੰਦਾ ਖੂੰਦਾ ਕੰਮ ਹੈ ਪੁਲਿਸ ਦੇ ਹੱਥ। ਜੇਕਰ ਪੁਲਿਸ ਇਹਨਾਂ ਨੂੰ ਟਾਈਮ ਸਿਰ ਗ੍ਰਿਫਤਾਰ ਕਰ ਲਵੇ ਤਾਂ ਬੜਾ ਚੰਗਾ ਹੋਵੇਗਾ।